ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹਲਕਾ ਮਲੇਰਕੋਟਲਾ ਅਤੇ ਪਿੰਡਾਂ ਵਿੱਚ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਜੀ ਵੱਲੋਂ ਕਰਵਾਏ ਜਾ ਰਹੇ ਸਰਬਪੱਖੀ ਵਿਕਾਸ ਅਤੇ ਮਾਨ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਵੱਖ-ਵੱਖ ਪਾਰਟੀਆਂ ਦੇ ਆਗੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਅੱਜ ਮਲੇਰਕੋਟਲਾ ਦੇ ਨਜ਼ਦੀਕੀ ਪਿੰਡ ਤੱਖਰ ਖੁਰਦ ਮਹਿਬੂਬਪੁਰਾ ਵਿਖੇ ਬਹੁਤ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ, ਜਦੋਂ ਕਾਂਗਰਸ ਪਾਰਟੀ ਦੇ ਦਰਜਨਾਂ ਪਰਿਵਾਰ ਕਾਂਗਰਸ ਪਾਰਟੀ ਨੂੰ ਛੱਡ ਕੇ ਆਪ ਪਾਰਟੀ ਵਿੱਚ ਸ਼ਾਮਲ ਹੋਏ। ਇਸ ਤੋਂ ਪਹਿਲਾਂ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਜੀ ਦਾ ਪਿੰਡ ਵਾਸੀਆਂ ਵੱਲੋਂ ਉਹਨਾਂ ਦੇ ਗਲ ਵਿੱਚ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਮਿਹਨਤੀ ਆਗੂ ਸ਼ੌਕਤ ਅਲੀ ਸ਼ੌਕੀ, ਮੀਦਾ ਫੀਡ ਦੇ MD Sattar Muhammad Takhar, ਨੰਬਰਦਾਰ ਇਕਬਾਲ ਮੁਹੰਮਦ ਤੱਖਰ, ਖਲੀਲ ਮੁਹੰਮਦ ਆਦਿ ਤੋਂ ਇਲਾਵਾ ਸਮੂਹ ਪਿੰਡ ਵਾਸੀਆਂ ਨੇ ਡਾਕਟਰ ਜਮੀਲ ਉਰ ਰਹਿਮਾਨ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਪਿੰਡ ਵਿੱਚੋਂ ਵੱਡੀ ਲੀਡ ਨਾਲ ਜਿਤਾਇਆ ਜਾਵੇਗਾ। ਇਸ ਮੌਕੇ ਡਾਕਟਰ ਜਮੀਲ ਉਰ ਰਹਿਮਾਨ ਵੱਲੋਂ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਵਾਲੇ 3 ਦਰਜਨ ਦੇ ਕਰੀਬ ਨੌਜਵਾਨਾਂ ਦੇ ਸਿਰੋਪਾਉ ਪਾ ਕੇ ਪਾਰਟੀ ਵਿੱਚ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਹਰ ਆਗੂ ਤੇ ਵਰਕਰ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ। ਨੂੰ ਜੁਆਇਨ ਕਰਨ ਵਾਲੇ ਸਾਬਕਾ ਪੰਚ ਸਿਕੰਦਰ ਖਾਂ ਕਾਕੂ, ਬਿੱਟੂ ਖਾਂ, ਕਾਲਾ ਖਾਂ, ਜਮੀਲ ਮੁਹੰਮਦ, ਮੁਸ਼ਤਾਕ ਮੁਹੰਮਦ, ਵਿੱਕੀ, ਸ਼ਰੀਫ ਮੁਹੰਮਦ, ਸਦੀਕ ਮੁਹੰਮਦ, ਸ਼ੌਂਕੀ, ਸ਼ਹਾਬਦੀਨ, ਫਰਿਆਦ ਖਾਂ, ਸ਼ਕੂਰ ਖਾਂ, ਮੁਹੰਮਦ ਅਸਲਮ, ਸ਼ਾਹਿਦ ਖਾਂ, ਪਾਲਾ ਖਾਂ, ਸਲੀਮ ਮੁਹੰਮਦ, ਤਾਜਦੀਨ, ਦਿਲਸ਼ਾਦ ਖਾਂ, ਸਲੀਮ ਖਾਂ, ਕੁੱਕੂ ਖਾਂ, ਹਲੀਮ ਮੁਹੰਮਦ ਆਦਿ ਦੇ ਨਾਮ ਜ਼ਿਕਰਯੋਗ ਹਨ। ਇਸ ਮੌਕੇ ਇਕੱਤਰ ਲੋਕਾਂ ਨੂੰ ਪਾਰਟੀ ਦੀਆਂ ਨੀਤੀਆਂ ਅਤੇ ਆਪ ਦੇ 2 ਸਾਲਾਂ ਵਿੱਚ ਕੀਤੇ ਕੰਮਾਂ ਦਾ ਜ਼ਿਕਰ ਕਰਦਿਆਂ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਨੇ ਕਿਹਾ।
ਬਿਜਲੀ ਬੋਰਡ ਨੂੰ ਅਸੀਂ ਭਰਦੇ ਹਾਂ, ਲੋਕਾਂ ਨੂੰ ਫ੍ਰੀ ਦਿੰਦੇ ਹਾਂ। 43,000 ਅਸੀਂ ਪੰਜਾਬ ਦੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੌਕਰੀ ਤੇ ਲਾਏ ਨੇ। ਉਹਨਾਂ ਨੂੰ ਸਾਰਿਆਂ ਨੂੰ 43,000 ਬੰਦੇ ਨੂੰ ਤਨਖਾਹ ਦਿੰਦੇ ਹਾਂ। 13,000 ਮਾਸਟਰ ਮੁੰਡੇ ਕੁੜੀਆਂ 6000 ਤਨਖਾਹ ਤੇ ਕੰਮ ਕਰਦੇ ਸੀ, ਜੋ ਆਪਣੇ ਹੱਕ ਮੰਗਦੇ ਸੀ ਟੈਂਕੀਆਂ ਤੇ ਚੜ੍ਹ ਕੇ ਜਾਂ ਐਮਐਲਏ ਮੰਤਰੀਆਂ ਦੇ ਘਰਾਂ ਦੇ ਮੂਹਰੇ ਧਰਨੇ ਲਾ ਕੇ, ਤਾਂ ਡਾਂਗਾਂ ਪੈਂਦੀਆਂ ਸੀ, ਪੱਗਾਂ ਲੱਥਦੀਆਂ ਸੀ, ਚੁੰਨੀਆਂ ਲਹਿੰਦੀਆਂ ਸੀ, ਟੰਗਾਂ ਬਾਹਾਂ ਤੋੜ ਦਿੰਦੇ ਸੀ। ਉਹ 13 ਦੇ 13,000 ਮਾਸਟਰਾਂ ਨੂੰ ਅਸੀਂ ਪੱਕੇ ਕਰਤਾ, ਤਨਖਾਹ ਉਹਨਾਂ ਦੀ ਚੌਗੁਣੀ ਕਰਤੀ।
ਉਹ ਪੈਸੇ ਤਾਂ ਅਸੀਂ ਖਜ਼ਾਨੇ ਚੋਂ ਦੇਣੇ ਨਾ, ਉਹ ਵੀ ਦਿੰਦੇ ਹਾਂ, ਪਰ ਸਾਡਾ ਖਜ਼ਾਨਾ ਭਰਪੂਰ ਹੈ। ਉਹ ਕਿਉਂ? ਜੇ ਚੰਗੀ ਨੀਅਤ ਹੋਵੇ, ਲੋਕਾਂ ਲਈ ਕੰਮ ਕਰਨ ਦਾ ਇਰਾਦਾ ਹੋਵੇ, ਲੋਕਾਂ ਦੀ ਭਲਾਈ ਮੱਦੇਨਜ਼ਰ ਹੋਵੇ, ਤੇ ਫੇਰ ਤੇ ਖਜ਼ਾਨੇ ਭਰੇ ਰਹਿੰਦੇ ਨਾ। ਜੇ ਸਾਰੇ ਪਾਸੋਂ ਆਪਾਂ ਨੇ ਖਾਣਾ ਹੈ, ਲੋਕਾਂ ਦਾ ਨਹੀਂ ਭਲਾ ਕਰਨਾ, ਆਪਣੀਆਂ ਪ੍ਰਾਪਰਟੀਆਂ, ਆਪਣੀਆਂ ਜਾਇਦਾਦਾਂ, ਆਪਣੀਆਂ ਬੱਸਾਂ ਦੇ ਕਾਫਲੇ ਵਧਾਉਣੇ ਨੇ, ਤੇ ਫਿਰ ਲੋਕਾਂ ਲਈ ਕੁਛ ਨਹੀਂ ਕਰਦੇ। ਪਿਛਲੀਆਂ ਸਰਕਾਰਾਂ ਸੀ, ਉਹਨਾਂ ਦੇ ਜਿਹੜੇ ਮੰਤਰੀ, ਐਮਐਲਏ ਜਾਂ ਵੱਡੇ ਵੱਡੇ ਅਫਸਰ, ਉਹ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ, ਪੰਜਾਬ ਦੇ ਸਾਧਨਾਂ ਨੂੰ ਲੁੱਟਿਆ ਔਰ ਵੱਡੀਆਂ ਵੱਡੀਆਂ ਜਾਇਦਾਦਾਂ ਬਣਾ ਲਈਆਂ। ਔਰ ਉਸ ਦੇ ਮੁਕਾਬਲੇ 'ਚ ਅਸੀਂ ਸਾਫ਼ ਨੀਅਤ ਨਾਲ ਕੰਮ ਕਰਦੇ ਹਾਂ ਔਰ ਲੋਕਾਂ ਦੇ ਭਲੇ ਲਈ ਕੰਮ ਕਰ ਰਹੇ ਹਾਂ, ਤਾਂ ਕਿ ਪੰਜਾਬ ਦੇ ਵਿੱਚ ਖੁਸ਼ਹਾਲੀ ਆਵੇ, ਪੰਜਾਬ ਦਾ ਪੜ੍ਹਿਆ ਲਿਖਿਆ ਨੌਜਵਾਨ ਨੌਕਰੀਆਂ ਤੇ ਲੱਗੇ ਔਰ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੋਵੇ। ਉਹਦੇ ਲਈ ਅਸੀਂ ਸੂਏ ਪੱਕੇ ਕਰ ਰਹੇ ਹਾਂ, ਪਾਈਪ ਪਾਵਾਂਗੇ, ਪਾਈਪ ਪਾ ਕੇ ਦੇਵਾਂਗੇ, ਹਰ ਖੇਤਾਂ ਤੱਕ, ਸਾਰੇ ਖੇਤਾਂ ਤੱਕ ਪਾਣੀ ਪਹੁੰਚਾਵਾਂਗੇ, ਕਿਉਂਕਿ ਪਾਣੀ ਦਾ ਲੈਵਲ ਬਹੁਤ ਥੱਲੇ ਚਲਾ ਗਿਆ। ਔਰ ਜੇ ਇਸੇ ਤਰ੍ਹਾਂ ਹੀ ਆਪਾਂ ਪਾਣੀ ਜ਼ਮੀਨ ਦੇ ਹੇਠੋਂ ਕੱਢਦੇ ਰਹੇ, ਆਉਂਦੇ 20-25 ਸਾਲਾਂ ਨੂੰ ਸਾਨੂੰ ਪਾਣੀ ਦਾ ਸੰਕਟ ਖੜ੍ਹਾ ਹੋ ਜੂ। ਇਸ ਕਰਕੇ ਆਪਣੀ ਸਰਕਾਰ ਨੇ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ। ਆਪਣੀ ਸਰਕਾਰ ਦਾ ਮਤਲਬ ਇਹ ਹੁੰਦਾ ਹੈ ਵੀ ਜਿੱਥੇ ਐਮਐਲਏ ਨੂੰ, ਮੰਤਰੀ ਨੂੰ ਮਿਲਣਾ ਸੌਖਾ ਹੋਵੇ, ਚਾਹੇ ਆਪਾਂ ਸੱਦ ਲਈਏ, ਚਾਹੇ ਜਾ ਕੇ ਮਿਲ ਲਈਏ, ਆਪਣੇ ਦਿਲ ਦੀਆਂ ਗੱਲਾਂ ਦੱਸ ਦਈਏ, ਆਪਣੇ ਦੁੱਖ ਤਕਲੀਫ ਦੱਸ ਦਈਏ, ਉਹਨਾਂ ਦਾ ਹੱਲ ਕਰਾ ਲਈਏ, ਉਹ ਆਪਣੀ ਸਰਕਾਰ ਦਾ ਅਹਿਸਾਸ ਹੁੰਦਾ ਵੀ ਯਾਰ ਆਪਣੀ ਸਰਕਾਰ ਹੈ, ਜਦ ਮਰਜ਼ੀ ਮਿਲ ਲਓ, ਜਦ ਮਰਜ਼ੀ ਸੱਦ ਲਓ, ਜਦ ਮਰਜ਼ੀ ਚਲੇ ਜਾਓ। ਪਹਿਲਾਂ ਇਹ ਨਹੀਂ ਸੀ ਹੁੰਦਾ, ਤੁਸੀਂ ਸਾਰੇ ਜਾਣਦੇ ਹੀ ਹੋ। ਜੇ ਸਮਾਂ ਹੁੰਦਾ ਤਾਂ ਮੈਂ ਤੁਹਾਨੂੰ ਡਿਟੇਲ ਨਾਲ ਇਹ ਗੱਲ ਸਾਰੀ ਸਮਝਾਉਂਦਾ। ਯਾਰ ਸਿੰਘ ਸਾਹਿਬ, ਬਣਾ ਲਓ। ਤੇ ਇਸੇ ਤਰ੍ਹਾਂ ਹੀ ਜਿਹੜੇ ਸਕੂਲ ਹਨ, ਸਕੂਲਾਂ ਲਈ ਮੈਂ 10 ਕਰੋੜ 63 ਲੱਖ ਰੁਪਇਆ ਲੈ ਕੇ ਆਇਆ। 98 ਸਕੂਲਾਂ 'ਚ ਇਲਾਕੇ ਦੇ ਕੰਮ ਚੱਲ ਰਿਹਾ ਹੈ। 337 ਟਰਾਂਸਫਾਰਮਰ ਨਵੇਂ ਧਰਾ ਤੇ, ਜਿੱਥੇ ਕਿਤੇ ਲਾਈਨਾਂ ਅੜਿੱਕਾ ਲਾਉਂਦੀਆਂ ਸੀ, ਸ਼ਹਿਰ ਦੇ ਵਿੱਚ ਵੀ ਮੈਂਨੇ ਇਲੈਕਸ਼ਨ 'ਚ ਵਾਅਦੇ ਕਰੇ ਸੀ, ਉਹ ਸਾਰੀਆਂ ਲਾਈਨਾਂ ਚੁਕਾਤੀਆਂ। ਤੇ ਇਸੇ ਤਰ੍ਹਾਂ ਹੀ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਆਮ ਆਦਮੀ ਕਲੀਨਿਕ, ਜਿੱਥੇ 38 ਪ੍ਰਕਾਰ ਦੇ ਟੈਸਟ ਮੁਫਤ, ਦਵਾਈਆਂ ਮੁਫਤ, ਡਾਕਟਰ ਐਮਬੀਬੀਐਸ ਡਾਕਟਰ ਬੈਠਦਾ ਹੈ, ਨਰਸ ਬੈਠਦੀ ਹੈ ਔਰ ਫਾਰਮਾਸਿਸਟ ਬੈਠਦਾ ਦਵਾਈਆਂ ਦੇਣ ਵਾਸਤੇ, ਟੈਸਟ ਕਰਨ ਵਾਸਤੇ ਬੰਦਾ ਬੈਠਦਾ ਹੈ। ਉਹ ਸਾਰਾ ਸਿਸਟਮ ਹੈ, ਉਹ ਅਸੀਂ ਤੁਹਾਡੇ ਕੋਲੇ ਕੁਠਾਲੇ ਬਣ ਚੁੱਕਿਆ, ਦਸੌਂਧਾ ਸਿੰਘ ਵਾਲੇ ਬਣ ਚੁੱਕਿਆ, ਮੋਹਾਲੀ ਬਣਨਾ ਹੈ ਔਰ ਅਗਲੀ ਲਿਸਟ 'ਚ ਇੱਧਰਲੇ ਇਲਾਕੇ ਦੇ ਪਿੰਡ ਵੀ ਪਾਵਾਂਗੇ, ਤਾਂ ਕਿ ਲੋਕਾਂ ਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੂੰ, ਬਿਮਾਰੀ, ਉਹ ਇੱਥੇ ਪਿੰਡ ਦੇ ਵਿੱਚ ਹੀ ਲਾਗੇ ਉਹਦਾ ਇਲਾਜ ਹੋ ਸਕੇ।
ਸ਼ਹਿਰ ਦੇ ਵਿੱਚ ਵੀ 460 ਬਿਸਤਰਿਆਂ ਦਾ ਹਸਪਤਾਲ ਮਨਜ਼ੂਰ ਕਰਾਇਆ ਹੈ, ਜਿਹਦੇ 'ਚ ਹਾਰਟ ਦਾ ਵੀ ਇਲਾਜ ਹੋਏਗਾ, ਗੁਰਦਿਆਂ ਦਾ ਵੀ ਹੋਏਗਾ, ਲੀਵਰ ਦਾ ਵੀ ਹੋਏਗਾ, ਡਾਇਲਸਿਸ ਵੀ ਹੋਏਗਾ। ਡਾਇਲਸਿਸ ਮੈਂ ਹੁਣੇ ਸ਼ੁਰੂ ਕਰਾ ਰਿਹਾ ਸਰਕਾਰੀ ਹਸਪਤਾਲ 'ਚ, ਤਾਂ ਕਿ ਜਿਹੜੇ ਡਾਇਲਸਿਸ ਵਾਲੇ ਮਰੀਜ਼ ਨੇ ਉਹਨਾਂ ਨੂੰ ਪਟਿਆਲੇ ਜਾਂ ਲੁਧਿਆਣੇ ਲੈ ਕੇ ਜਾਣ ਦੀ ਲੋੜ ਨਾ ਪਵੇ, ਇੱਥੇ ਹੀ ਉਹਦਾ ਮਸਲਾ ਹੱਲ ਹੋ ਜਾਵੇ। ਤੇ ਇਸ ਤੋਂ ਇਲਾਵਾ ਗੌਰਮੈਂਟ ਕਾਲਜ ਸੀ, ਉਸ ਦੀ ਮਤਲਬ ਕਮਰੇ ਚੋਂਦੇ ਸੀ, 20-25 ਸਾਲ ਤੋਂ ਰੰਗ ਰੋਗਨ ਨਹੀਂ ਹੋਇਆ ਸੀ, ਮੇਨ ਗੇਟ ਦੇ ਮੂਹਰੇ ਕੂੜੇ ਦਾ ਡੰਪ ਸੀ, ਉਹ ਸਾਰਾ ਚੁਕਾਇਆ। ਸਟੇਡੀਅਮ ਦੇ ਕੋਲੇ ਵੱਡੇ ਵੱਡੇ ਪਹਾੜ ਕੂੜੇ ਬਣੇ ਪਏ ਸੀ ਬੱਸ ਸਟੈਂਡ ਦੇ ਕੋਲੇ, ਉਹ 4 ਕਰੋੜ 27 ਲੱਖ ਰੁਪਏ 'ਚ ਉਹ ਮਤਲਬ ਅਸੀਂ ਚੁਕਾ ਰਹੇ ਹਾਂ, ਉਹਦਾ ਖਾਦ ਬਣਾ ਕੇ ਦੇ ਰਹੇ ਹਾਂ ਔਰ ਉਹਨੂੰ ਸਾਫ਼ ਕਰਕੇ, ਵਿਹਲਾ ਕਰਕੇ ਉੱਥੇ ਅਸੀਂ ਹੋਰ ਪਲਾਨ ਕੀਤੀ ਹੈ, ਹੋਰ ਪ੍ਰੋਜੈਕਟ ਬਣਾਇਆ, ਉੱਥੇ ਲਾਵਾਂਗੇ। ਤੇ ਇਸੇ ਤਰ੍ਹਾਂ ਹੀ ਸ਼ਗਨ ਸਕੀਮ ਹੈ, ਪੈਨਸ਼ਨਾਂ ਹਨ, ਵਕਫ ਬੋਰਡ ਦੀਆਂ ਵੀ ਪੈਨਸ਼ਨਾਂ ਹਨ, ਸਰਕਾਰੀ ਪੈਨਸ਼ਨਾਂ ਵੀ ਹਨ, ਉਹ ਵੀ ਵੱਡੇ ਪੱਧਰ ਤੇ ਅਸੀਂ ਲਗਾਈਆਂ ਹਨ। ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਖਿਡਾਰੀ ਲੋਕ ਨੇ, ਖਿਡਾਰੀ ਮੁੰਡੇ ਨੇ, ਇਹ ਸਾਡੇ ਨੌਜਵਾਨ ਮੁੰਡਿਆਂ ਦੇ ਖੇਡਣ ਲਈ ਅਸੀਂ ਵਾਲੀਬਾਲ ਦੇ ਗਰਾਊਂਡ ਬਣਾ ਰਹੇ ਹਾਂ। ਜਿੱਥੇ ਕਿਤੇ ਪਿੰਡ ਦੇ ਵਿੱਚ ਜਗ੍ਹਾ ਹੈ ਗਰਾਊਂਡ ਵਾਸਤੇ, ਫੁੱਟਬਾਲ ਦੇ ਗਰਾਊਂਡ ਬਣਾ ਕੇ ਦੇ ਰਹੇ ਹਾਂ, ਹਾਕੀ ਦੇ ਗਰਾਊਂਡ ਬਣਾ ਰਹੇ ਹਾਂ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਨਸ਼ਿਆਂ ਤੋਂ ਬਚ ਕੇ ਆਪਣੀ ਸਿਹਤ ਸੰਭਾਲ ਵੱਲ ਨੂੰ ਧਿਆਨ ਦੇਵੇ ਔਰ ਸਾਡੀ ਨੌਜਵਾਨ ਨਸਲ ਜਿਹੜੀ ਹੈ, ਉਹ ਖੇਡ ਦੇ ਮੈਦਾਨ 'ਚ ਵੀ ਨਾਮਣਾ ਖੱਟੇ, ਅੱਗੇ ਵਧੇ। ਆਹ ਹੁਣੀ ਜਿਹੜੇ ਇੰਟਰਨੈਸ਼ਨਲ ਪੱਧਰ ਤੇ 11 ਖਿਲਾੜੀ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਨੇ, ਉਹਨਾਂ 11 ਦੇ ਵਿੱਚੋਂ ਸੱਤ ਨੂੰ ਅਸੀਂ ਡੀਐਸਪੀ ਲਾਤਾ, ਸਿੱਧੇ ਡੀਐਸਪੀ ਭਰਤੀ ਕਰਤਾ ਔਰ ਚਾਰ ਨੂੰ ਐਸਡੀਐਮ ਲਾਤਾ।